ਬਾਕੀ ਇਹ ਹੈ ਕਿ ਜ਼ੋਰ ਜ਼ਿਆਦਾ ਉੱਧਰ ਹੀ ਚੱਲਦਾ।
ਕਿੱਧਰ?
ਆਮ ਪਾਰਟੀ ਵਾਲੇ।
ਆਮ ਆਦਮੀ ਪਾਰਟੀ।
ਮੈਂ ਜਿਹਦੇ ਮਰਜ਼ੀ ਵੋਟ ਪਾਦਾ, ਪਰ ਜ਼ੋਰ ਅੰਮ੍ਰਿਤਪਾਲ ਜ਼ਿਆਦਾ ਉਹ ਪਾਰਟੀ ਦੀ, ਅੰਮ੍ਰਿਤਪਾਲ ਦੀ ਪਾਰਟੀ।
ਕਿਹੜਾ? Taran Taran 'ਚ ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ। Taran Taran 'ਚ ਲਗਭਗ 1,93,000 ਵੋਟਰ ਨੇ। 222 ਪੋਲਿੰਗ ਬੂਥ ਬਣਾਏ ਗਏ ਨੇ 142 ਪੋਲਿੰਗ ਸਟੇਸ਼ਨਾਂ 'ਚ, 114 ਪੋਲਿੰਗ ਸਟੇਸ਼ਨ। ਹਰ ਇੱਕ ਵਿਅਕਤੀ ਇਸ ਵੇਲੇ ਜਿਹਦੀ ਨਜ਼ਰ ਹੈ ਉਹ Taran Tarn ਜਿਮਨੀ ਚੋਣਾਂ ਵੱਲ ਹੈ। ਲੋਕ ਕੀ ਸੋਚਦੇ ਨੇ, ਲੋਕਾਂ ਨਾਲ ਗੱਲ ਕਰਾਂਗੇ। ਇਸ ਵੇਲੇ ਮੈਂ Taran Taran ਦੇ ਬੱਸ ਸਟੈਂਡ ਦੇ ਨਜ਼ਦੀਕ ਖੜਾ ਵਾਂ, ਜਿੱਥੇ ਤੁਸੀਂ ਦੇਖੋਗੇ ਕਿ ਇੱਕ ਟੈਕਸੀ ਸਟੈਂਡ ਹੈ। ਇਹ ਟੈਕਸੀ ਡਰਾਈਵਰ ਨੇ ਜਿਹੜੇ ਸਿਰਫ ਸ਼ਹਿਰ ਦੇ ਵਿੱਚ ਨਹੀਂ, ਬਾਹਰ ਵੀ ਵਿਚਰਦੇ ਨੇ। ਇਹਨਾਂ ਦੇ ਆਪਣੇ ਵਿਚਾਰ ਨੇ, ਆਪਣੀ ਵਿਚਾਰਧਾਰਾ ਹੋਏਗੀ, ਲੇਕਿਨ ਕਿਹੋ ਜਿਹਾ ਕੈਂਡੀਡੇਟ ਚੁਣਨਾ ਚਾਹੁੰਦੇ ਨੇ, ਕਿਹਨੂੰ ਵੋਟ ਪਾਣਗੇ ਤੇ ਕੀ ਉਮੀਦਾਂ ਰੱਖਦੇ ਨੇ ਉਹਨਾਂ ਕੋਲੋਂ, ਇਹ ਸਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਕੁਝ ਲੋਕ ਮੌਜੂਦ ਨੇ। ਸਰਦਾਰ ਜੀ, ਤੁਸੀਂ ਕੀ ਸੋਚਦੇ ਹੋ, ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਠੀਕ ਹੈ, ਤੁਸੀਂ ਕਈ ਇਲੈਕਸ਼ਨ ਵੇਖੇ ਹੋਣੇ, ਕਈ ਤਜਰਬਾ ਵੀ ਹੋਣਾ ਤੁਹਾਨੂੰ ਇਲੈਕਸ਼ਨਾਂ ਦਾ, ਤੇ ਕੀ ਦੇਖਦੇ ਹੋ ਐਤਕੀ ਜਿਮਨੀ ਚੋਣਾਂ ਨੂੰ ਲੈ ਕੇ Taran Taran ਦੀਆਂ, ਕਿਹੜੇ ਕੈਂਡੀਡੇਟ ਨੂੰ ਲੱਗਦਾ ਵੋਟ ਪਾਓਗੇ ਤੁਸੀਂ?
ਉਹ ਤਾਂ ਠੀਕ ਹੀ ਹੈ। ਦੇਖੋ ਜੀ, ਜ਼ਿਆਦਾ ਤਾਂ ਖਿੱਚਾ ਧੂਈ ਇਹੋ ਹੀ ਹੈ। ਬਾਕੀ ਇਹ ਹੈ ਕਿ ਜ਼ੋਰ ਜ਼ਿਆਦਾ ਉੱਧਰ ਹੀ ਚੱਲਦਾ।
ਕਿੱਧਰ?
ਆਮ ਪਾਰਟੀ ਵਾਲੇ।
ਆਮ ਆਦਮੀ ਪਾਰਟੀ ਦਾ। ਠੀਕ ਹੈ, ਤੇ ਕੀ ਉਮੀਦਾਂ ਪਿਛਲੇ, ਮਤਲਬ ਕੋਈ ਕੰਮ ਹੋਏ ਨੇ, ਤੁਹਾਨੂੰ ਲੱਗਦਾ ਕੰਮ ਹੋਏ ਨੇ?
ਹੋਏ ਨੇ, ਕਰ ਵੀ ਰਹੇ ਨੇ ਤੇ ਹੋਣਗੇ ਵੀ, ਪਰ ਹੁਣ ਇਹਨਾਂ ਨੂੰ ਮੌਕਾ ਮਿਲਿਆ, ਹੁਣ ਕਰਨਗੇ।
ਜੇ ਸ਼ਹਿਰ ਦੀ ਗੱਲ, ਸ਼ਹਿਰ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ, ਸ਼ਹਿਰ ਦੇ।
ਤੇ ਸ਼ਹਿਰ 'ਚ ਕਿਹੜੇ ਕੰਮ ਨੇ ਜਿਹੜੇ ਨਹੀਂ ਹੋਏ ਤੇ ਜਾਂ ਕਿਹੜੇ ਕੰਮ ਨੇ ਜਿਹੜੇ ਹੋਏ ਨੇ ਜਿਹੜੇ ਤੁਹਾਨੂੰ ਲੱਗਦਾ?
ਦੇਖੋ ਜੀ, ਜਿਹੜੇ ਪਹਿਲੇ ਕੰਮ ਹੋਏ ਆ, ਉਹ ਤੇ ਬਾਦਲ ਸਰਕਾਰ ਦੇ ਟਾਈਮ ਹੋਏ ਆ। ਇਹਨਾਂ ਨੇ ਆਪ ਕਲੀਅਰਿੰਗ ਤੇ ਆਪ ਜਿਹੜੇ ਇਹ ਇਹਨਾਂ ਨੇ ਸਹੂਲਤ ਸਹੂਲਤ ਕੀਤੀ ਹੈ।
ਠੀਕ ਹੈ,
ਤੇ ਬਾਕੀ ਇਹ ਕਿ ਕਰ ਰਹੇ ਆ, ਬਾਕੀ ਹੋਣਗੇ ਵੀ।
ਬਿਲਕੁਲ।
ਹਾਂਜੀ।
ਬਿਲਕੁਲ, ਦੇਖੋ ਲੋਕ ਇਹਨਾਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਦਾ ਇੱਥੇ ਹੋਲਡ ਹੈ, ਆਮ ਆਦਮੀ ਪਾਰਟੀ ਨੇ ਕੰਮ ਕੀਤੇ ਤੇ ਕਰਨਗੇ ਵੀ। ਕੁਝ ਹੋਰ ਤੁਸੀਂ ਦੇਖੋਗੇ ਕਿ ਇਹ ਪੂਰਾ ਏਰੀਆ ਹੈ ਜਿਹੜਾ ਬੱਸ ਸਟੈਂਡ ਦਾ, ਇੱਥੇ ਲੋਕ ਜਿਹੜੇ ਨੇ ਆਉਂਦੇ ਜਾਂਦੇ ਨੇ, ਕਈ ਪਿੰਡਾਂ ਦੇ ਲੋਕ ਆਉਂਦੇ ਜਾਂਦੇ ਨੇ, ਕਈ ਸ਼ਹਿਰਾਂ ਤੋਂ ਜਿਹੜੇ ਨੇ, ਇਸੇ ਸ਼ਹਿਰ ਦੇ ਲੋਕ ਜਿਹੜੇ ਨੇ ਇੱਥੇ ਪੁੱਜਦੇ ਨੇ ਬਾਹਰ ਦਰਾਜ਼ੇ ਆਉਣ ਵਾਸਤੇ। ਕੁਝ ਹੋਰ ਲੋਕਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਆਪਾਂ ਜੇ ਜਿਮਨੀ ਚੋਣਾਂ ਦੀ ਗੱਲ ਕਰੀਏ, ਕੀ ਮਾਹੌਲ ਲੱਗਦਾ ਪਿਆ ਇਸ ਵੇਲੇ ਸ਼ਹਿਰ 'ਚ? ਮਾਹੌਲ ਗਰਮ ਹੈ, ਚੱਲਦਾ ਪਿਆ?
ਸ਼ਹਿਰ ਤੇ ਇਸ ਟਾਈਮ ਮਾਹੌਲ ਜਿਹੜਾ ਨਾ ਥੋੜ੍ਹਾ ਜਿਹਾ ਖਰਾਬ ਵੀ ਹੈ ਤੇ ਸਹੀ ਵੀ ਹੈ। ਖਰਾਬ ਇਸ ਤਰ੍ਹਾਂ ਕਿ ਜਿਹੜੇ ਦੇਖੋ ਰੋਡ ਤੇ ਤੁਰੇ ਜਾਂਦੇ ਆ, ਹੱਥ ਨੂੰ ਝਪਟਾ ਮਾਰਦੇ ਆ, ਹੈ ਨਾ ਜੀ। ਕੋਈ ਉਹਦੇ 'ਚ ਬੰਦੇ ਨੂੰ ਸੱਟ ਵੀ ਲੱਗ ਸਕਦੀ ਆ, ਕਿਸੇ ਨੂੰ ਕੋਈ ਗਿਰ ਗਿਆ, ਕੋਈ ਮਤਲਬ ਲੈਣ ਵਾਲਾ ਤੇ ਲੈ ਗਿਆ, ਬਾਅਦ ਤੋਂ ਉੱਤੇ ਕੋਈ ਸੁਣਵਾਈ ਨਹੀਂ ਹੁੰਦੀ।
ਪਰ ਉਹ ਚੀਜ਼ ਜਿਹੜੀ ਆ ਉਹ ਹੋਣੀ ਚਾਹੀਦੀ।
ਸਾਰੀ ਪਾਰਟੀਆਂ ਦੇ ਉਮੀਦਵਾਰ ਇੱਥੇ ਖੜੇ ਨੇ, congress, ਆਮ ਆਦਮੀ ਪਾਰਟੀ, bjp, ਕਿਹਨੂੰ ਵੋਟ ਪਾਓ, ਕਿਹੜੀ ਪਾਰਟੀ ਨੂੰ?
ਤੇ ਵੋਟ ਦਾ ਜਿਹੜਾ ਚੱਕਰ ਹੈ ਜੀ, ਉਹ ਮੇਰਾ ਪਰਸਨਲ ਮੈਟਰ ਆ। ਉਹ ਮੈਂ ਆਪਣੇ ਪਰਸਨਲ ਜਿੱਥੇ ਮੈਨੂੰ ਲੱਗੇਗਾ ਮੈਂ ਉੱਥੇ ਪਾਵਾਂਗਾ।
ਤੇ ਕੀ
ਤੇ ਕੋਈ ਇਹ ਨਹੀਂ ਆ ਕਿ ਮੈਂ ਕਿ ਇੱਕ ਪਾਰਟੀ ਨੂੰ ਨਹੀਂ ਮੁੱਖ ਰੱਖ ਕੇ ਚੱਲਦਾ। ਮੇਰਾ ਜਿੱਥੇ ਮੇਰਾ ਦਿਲ ਹੋਏਗਾ, ਜਿੱਥੇ ਮੈਨੂੰ ਲੱਗੇਗਾ ਕਿ ਹਾਂ, ਇਹ ਮੇਰੇ ਲਈ ਕੰਮ ਵਧੀਆ ਕਰ ਸਕਦਾ, ਮੈਂ ਉਸੇ ਬੰਦੇ ਨੂੰ, ਉਸੇ ਉਮੀਦਵਾਰ ਨੂੰ ਹੀ ਆਪਣੀ ਵੋਟ ਦੇਵਾਂਗਾ।
ਲੋਕਾਂ ਦਾ ਰੁਝਾਨ ਜਿਹੜਾ ਹੈ VOTING ਵੱਲ ਘਟਦਾ ਜਾ ਰਿਹਾ, ਲੋਕੀ ਆਉਂਦੇ ਨਹੀਂ, ਮਤਲਬ ਕਈ ਵਾਰੀ ਪੋਲ ਕਰਨ ਨਹੀਂ ਆਉਂਦੇ। ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਤਾਂ ਇਹੀ ਕਹਾਂਗਾ ਕਿ ਆਪਣਾ ਜਿਹੜਾ ਵੋਟ ਆ ਉਹ ਬਹੁਤ ਮਤਲਬ ਉਹਦੀ ਕੀਮਤ ਬਹੁਤ ਜ਼ਿਆਦਾ ਵਾ। ਆਪਾਂ ਨੂੰ ਵੋਟ ਕਰਨੀ ਚਾਹੀਦੀ ਆ, ਵੱਧ ਤੋਂ ਵੱਧ ਕਰਨੀ ਚਾਹੀਦੀ ਆ। ਉਹਦੇ ਨਾਲ ਇਹ ਹੋ ਗਿਆ ਕਿ ਅਸੀਂ ਆਪਣੀ ਸੂਝ-ਬੂਝ ਦੇ ਨਾਲ ਕੋਈ ਵਧੀਆ, ਕੋਈ ਸੂਝਵਾਨ ਬੰਦਾ ਲੈ ਕੇ ਆਵਾਂਗੇ, ਜਿਹਦੇ ਨਾਲ ਸਾਡੇ ਸ਼ਹਿਰ ਦਾ ਵਿਕਾਸ ਹੋਵੇਗਾ, ਸਾਡੇ ਸ਼ਹਿਰ ਨੂੰ ਤਰੱਕੀ ਮਿਲੂਗੀ, ਸਾਡੇ ਸ਼ਹਿਰ ਦਾ ਜਿਹੜਾ ਦਾਇਰਾ ਉਹ ਵਧੂਗਾ, ਸਾਡਾ ਜਿਹੜਾ ਔਰਾ ਵਾ ਉਹ ਵਧੂਗਾ, ਸਾਨੂੰ ਕੰਮ ਮਿਲਣਗੇ, ਸਾਡੇ ਬੱਚਿਆਂ ਨੂੰ ਅਗਾਂਹ ਅੱਗੇ ਨੌਕਰੀਆਂ ਦੇ ਵਿੱਚ ਆਸਾਨੀ ਹੋਏਗੀ। ਸਾਨੂੰ ਜਿਹੜਾ ਬਾਹਰ ਜਾਣਾ ਪੈਣਾ ਸ਼ਹਿਰ ਤੋਂ, ਉਹ ਨਹੀਂ ਜਾਣਾ ਪਏਗਾ। ਜਦੋਂ ਸਾਨੂੰ ਸਾਡੇ ਸ਼ਹਿਰ ਦੇ ਵਿੱਚ ਕੰਮ ਮਿਲੇਗਾ, ਸਾਡੇ ਸ਼ਹਿਰ ਦੇ ਵਿੱਚ ਇੰਡਸਟਰੀ ਆਊਗੀ ਤੇ ਸਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ।
ਸਰ, ਇੱਕ ਹੋਰ ਮੇਰਾ ਸਵਾਲ, ਤੁਸੀਂ ਬਾਹਰ ਵੀ ਵਿਚਰਦੇ ਰਹਿੰਦੇ ਹੋ, ਅਮੂਮਨ ਸੜਕਾਂ ਤੇ ਜਾਂ ਰੋਡ ਤੇ ਜਾਂ ਟ੍ਰਿਪ ਤੇ ਰਹਿੰਦੇ ਹੋ, ਕੀ ਫਰਕ ਲੱਗਦਾ ਹੈ ਕਿ ਦੂਜੇ ਸ਼ਹਿਰਾਂ ਦਾ ਜਾਂ ਇੱਥੇ ਇਸ ਸ਼ਹਿਰ ਦਾ, ਕੀ ਤੁਹਾਨੂੰ ਲੱਗਦਾ ਕਿ ਇੱਥੇ ਕੀ ਕੀ ਬਦਲਾਵ ਹੋਣੇ ਚਾਹੀਦੇ ਜਿਹੜੇ ਹਜੇ ਤੱਕ ਨਹੀਂ ਹੋਏ?
ਸਰ, ਸਭ ਤੋਂ ਪਹਿਲਾਂ ਤੇ ਸਾਡੇ ਇੱਥੇ ਇੰਡਸਟਰੀ ਆਉਣੀ ਚਾਹੀਦੀ ਹੈ। ਕੋਈ ਇੰਡਸਟਰੀ ਨਹੀਂ ਹੈਗੀ ਇੱਥੇ। ਮੰਨ ਲਓ ਜਿਸ ਤਰ੍ਹਾਂ ਕੋਈ ਵੀ ਵੱਡੀਆਂ ਕੰਪਨੀਆਂ ਨਹੀਂ ਹੈਗੀਆਂ, ਤੇ ਸਾਡੇ ਕੰਪਨੀਆਂ ਆਉਣਗੀਆਂ, ਕੋਈ ਵੱਡੀਆਂ ਕੰਪਨੀਆਂ ਆਉਣਗੀਆਂ, ਕੋਈ ਫੈਕਟਰੀ ਲੱਗੇਗੀ, ਕੁਛ ਲੱਗੇਗਾ ਤੇ ਉਹਦੇ ਨਾਲ ਸਾਡਾ ਜਿਹੜਾ ਰੋਜ਼ਗਾਰ ਪੈਦਾ ਹੋਊਗਾ, ਸਾਡਾ ਰੋਜ਼ਗਾਰ ਵਧੂਗਾ, ਸਾਡੇ ਸ਼ਹਿਰ ਦੀ ਤਰੱਕੀ ਹੋਵੇਗੀ। ਹਾਂਜੀ।
ਬਿਲਕੁਲ, ਦੇਖੋ, ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਹੈ ਇੰਡਸਟਰੀ ਆਣੀ ਚਾਹੀਦੀ ਹੈ, ਆਪਣਾ ਮਨਪਸੰਦ ਉਮੀਦਵਾਰ ਜਿਹੜਾ ਹੈ ਉਹ ਉਹਨੂੰ ਵੋਟ ਪਾਣਗੇ। ਹਾਲਾਂਕਿ ਉਹਨਾਂ ਨੇ ਖੁਲਾਸਾ ਨਹੀਂ ਕੀਤਾ ਕਿ ਕਿਹਨੂੰ ਵੋਟ ਪਾਣਗੇ, ਕਿ ਉਹਨਾਂ ਦਾ ਅਧਿਕਾਰ ਹੈ। ਇਸ ਤਰ੍ਹਾਂ ਹੋਰ ਵੀ ਲੋਕ ਸਾਡੇ ਨਾਲ, ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਇਸ ਵੇਲੇ ਜਿਮਨੀ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ। ਹਰ ਇੱਕ ਪਾਰਟੀਆਂ ਜਿਹੜੀਆਂ ਨੇ ਉਹ ਜਿਹੜੀਆਂ ਆਪਣੇ ਉਮੀਦਵਾਰ ਮੈਦਾਨ 'ਚ ਉਤਾਰ ਚੁੱਕੀਆਂ। ਸਰਦਾਰ ਜੀ, ਕਿਹਨੂੰ ਵੋਟ ਪਾਓਗੇ, ਕੀ ਲੱਗਦਾ?
ਮੈਂ ਜਿੱਥੇ ਮਰਜ਼ੀ ਵੋਟ ਪਾਦਾ, ਪਰ ਜ਼ੋਰ ਅੰਮ੍ਰਿਤਪਾਲ ਜ਼ਿਆਦਾ ਉਹ ਪਾਰਟੀ ਦਾ।
ਕਿਹੜਾ?
ਅੰਮ੍ਰਿਤਪਾਲ ਦੀ ਪਾਰਟੀ।
ਤੇ ਕੀ ਕੀ ਉਮੀਦਾਂ ਨੇ? ਹਾਂ, ਉਮੀਦਾਂ ਕੀ ਨੇ ਇਸ ਵਾਰ ਜਿਮਨੀ ਚੋਣ ਤੋਂ?
ਉਮੀਦਾਂ ਉਹ ਕੰਮ ਕਰ ਰਹੇ ਵੀ ਨਸ਼ੇ ਨੂੰ ਛਡਾ ਰਹੇ ਸੀ।
ਹਾਂਜੀ ਹਾਂਜੀ ਐਤਕੀ ਵਾਰਿਸ ਪੰਜਾਬ ਨੇ ਜਿਹੜੇ ਨੇ ਮਨਦੀਪ ਸਿੰਘ ਨੂੰ ਚੁਣਿਆ।
ਆਹੋ, ਤੇ ਇਦਾਂ ਉਹ ਆਪ ਕਰ ਰਹੇ। ਫੇਰ ਜਿੱਤੂਗਾ। ਹਾਂ, ਮਨਜੀਤ ਸਿੰਘ, ਮਨਜੀਤ ਸਿੰਘ ਜਿੱਤੂਗਾ।
ਮਨਦੀਪ ਸਿੰਘ।
ਮਨਦੀਪ ਜਿੱਤੂਗਾ।
ਠੀਕ। ਤੇ ਕੀ ਵੈਸੇ ਗੱਲ ਕਰੀਏ ਤਾਂ ਆਪਾਂ ਵੇਖ ਰਹੇ ਹਾਂ, ਪਿੱਛੇ ਦੇਖੋ ਤੁਸੀਂ ਪਾਣੀ ਖੜਾ ਸਾਰਾ, ਇਸ ਤਰ੍ਹਾਂ ਦੇ ਕਈ ਹੋਰ ਸ਼ਹਿਰ ਦੇ ਰਹਿਣ ਵਾਲੇ ਤੁਸੀਂ ਹੈ, ਇਸ ਹਲਕੇ ਦੇ ਰਹਿਣ ਵਾਲੇ ਹੋ?
ਹਾਂਜੀ। ਇਹ ਤਾਂ ਪੁਰਾਣਾ ਹੀ ਖੜਾ ਵਾ।
ਅੱਛਾ।
ਇਹ ਤਾਂ ਬੜੇ ਚਿਰ ਦਾ ਹੀ ਖੜਾ।
ਤੇ ਕਦੀ ਹੱਲ ਨਹੀਂ ਨਿਕਲਿਆ?
ਨਾ, ਕਦੇ ਹਾਲੀ ਨਹੀਂ ਆਇਆ ਨਾ। ਬੜੀਆਂ ਸਰਕਾਰਾਂ ਆਈਆਂ, ਇਹਦੇ ਤੇ ਪਾਣੀ ਇਦਾਂ ਖੜਾ ਰਹਿ ਗਿਆ। ਕਿੰਨੇ ਸਾਲ ਹੋ ਗਏ, ਇਹਨੂੰ ਤਾਂ 15 ਸਾਲ ਹੋ ਗਏ ਨੇ ਖਲੋਤੇ ਨੂੰ।
ਬਿਲਕੁਲ।
ਹਾਂ।
ਦੇਖੋ, ਇਸ ਤਰ੍ਹਾਂ ਦੇ ਕਈ ਲੋਕ ਨੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਹੋ ਜੀ, ਸ਼ਹਿਰ ਦੇ?
ਹਾਂਜੀ।
ਕੀ ਇਹ ਲੱਗਦਾ ਮਾਹੌਲ ਇਲੈਕਸ਼ਨਾਂ ਦਾ ਚੱਲਦਾ ਪਿਆ, ਕਿਹਨੂੰ ਵੋਟ ਪਾਓਗੇ ਐਤਕੀ?
ਹਾਂਜੀ ਹਾਂਜੀ।
ਐਤਕੀ ਕਿਹਨੂੰ ਲੱਗਦਾ ਵੋਟ ਪਾਓਗੇ?
ਦੇਖੋ, ਮੌਕਾ ਦੇਖ ਪਾਵਾਂਗੇ।
ਹੈ?
ਮੌਕਾ ਦੇਖ ਪਾਵਾਂਗੇ ਪਾਉਂਦੇ।
ਜਿਨ੍ਹਾਂ ਨੂੰ ਪਿਛਲੀ ਵਾਰ ਵੋਟ ਪਾਈ ਸੀ, ਉਮੀਦਾਂ ਤੇ ਖਰੇ ਉਤਰੇ?
ਹਾਂਜੀ।
ਹੈ? ਜਿਹਨੂੰ ਪਿਛਲੀ ਵਾਰ ਪਾਈ ਉਮੀਦਾਂ ਤੋਂ ਕੀ ਕੰਮ ਹੋਏ?
ਹਾਂਜੀ।
ਕੀ ਕੰਮ ਹੋਏ? ਹੋਏ ਕੰਮ ਸ਼ਹਿਰ ਦੇ?
ਸਾਡੇ ਕੰਮ ਕੋਈ ਨਹੀਂ ਹੋਏ। ਚਾਹ ਵੇਚੀ, ਚਾਹ ਵੇਚਣੀ ਵੇਚੀ ਜਾਂਦੇ ਜੀ। ਚਾਹ ਵੇਚਣੀ, ਚਾਹ ਵੇਚੀ ਜਾਂਦੇ ਜੀ।
ਬਿਲਕੁਲ।
ਹਾਂਜੀ।
ਦੇਖੋ, ਸਮਾਂ ਆਊਗਾ ਤੇ ਫਿਰ ਦੱਸਾਂਗੇ ਕਿ ਕਿਹਨੂੰ ਵੋਟ ਪਾਣੀ ਹੈ। ਲੋਕ ਜਿਹੜੇ ਨੇ ਆਪਣੇ ਕੈਂਡੀਡੇਟ। ਭਾਜੀ, ਕੀ ਲੱਗਦਾ ਇਸ ਵੇਲੇ ਕੀ ਮਾਹੌਲ ਹੈ ਸ਼ਹਿਰ ਦਾ?
ਭਾਜੀ, ਮੈਂ ਤੇ ਬਾਹਰੋਂ ਆਇਆ ਵੀਰੇ।
ਤੁਸੀਂ ਬਾਹਰੋਂ ਆਏ?
ਹਾਂਜੀ, ਮੈਂ ਇੱਥੋਂ ਦਾ ਨਹੀਂ।
ਵੈਸੇ ਅੱਛਾ, ਵੈਸੇ ਗੱਲ ਕਰੀਏ ਤੇ ਜੇ ਪੰਜਾਬ ਦੀ ਗੱਲ ਕਰ ਲਈਏ, ਕੀ ਲੱਗਦਾ ਹੈ ਕਿ ਕੰਮ ਹੋ ਰਹੇ ਨੇ ਸ਼ਹਿਰ ਪੰਜਾਬ 'ਚ?
ਭਾਜੀ, 100 ਤੋਂ ਮੰਨ ਕੇ ਚੱਲੋ ਵੀ 40% ਕੰਮ ਹੋਏ ਆ, ਜ਼ਿਆਦਾ ਨਹੀਂ।
ਅੱਛਾ।
ਜ਼ਿਆਦੇ ਨਹੀਂ ਕੋਈ। ਕਈ ਆ ਉਹਨਾਂ ਨੇ ਆਪਦੇ ਕੰਮ ਕਰਾਏ ਹੋਏ ਆ।
ਬਿਲਕੁਲ, ਦੇਖੋ, ਲੋਕ ਜਿਹੜੇ ਨੇ ਆਪਣੇ ਮਨਪਸੰਦ ਕੈਂਡੀਡੇਟ ਵੋਟ ਪਾਉਣ ਦਾ ਅਧਿਕਾਰ ਹੈ ਤੇ ਪਾਉਣਗੇ ਵੀ, ਤੇ ਲੇਕਿਨ ਕੀ ਉਮੀਦਾਂ ਨੇ, ਕੀ ਚਾਹੁੰਦੇ ਨੇ, ਲੋਕਾਂ ਨਾਲ ਲਗਾਤਾਰ ਗੱਲ ਕਰ ਰਹੇ ਹਾਂ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਸ਼ਹਿਰ ਦੀ ਜਿਮਨੀ ਚੋਣ ਨੂੰ ਇਸ ਵੇਲੇ?
ਕਹਿੰਦੇ
ਇਸ ਪਾਸੇ ਆਇਓ।
ਠੀਕ ਹੈ ਜੀ।
ਨੋਟ ਵੇਖ ਲੱਖ ਜਾਲੀ।
ਹਾਂਜੀ, ਇੱਥੋਂ ਦੇ ਰਹਿਣ ਵਾਲੇ ਹੋ ਭਾਜੀ?
ਨਹੀਂ ਜੀ, ਮੇਰਾ ਹਲਕਾ ਤਾਂ ਪੱਟੀ ਹੈ ਜੀ।
ਅੱਛਾ, ਪੱਟੀ ਦੇ ਲੇਕਿਨ ਹਲਕਾ ਹੈ, ਲੇਕਿਨ ਇਸ ਵੇਲੇ ਤੁਸੀਂ ਸ਼ਹਿਰ 'ਚ ਕੰਮ ਕਰਦੇ ਹੋ ਤੇ ਸ਼ਹਿਰ ਦਾ ਕੀ ਮਾਹੌਲ?
ਇਸ ਟਾਈਮ ਤਾਂ ਦੇਖੋ ਜੀ, ਮੌਜੂਦਾ ਸਰਕਾਰ ਜੋ ਉਹਦੀ ਹਵਾ ਫੁੱਲ ਚੱਲਦੀ ਪਈ ਉਹਦੇ।
ਚੱਲਦੀ ਪਈ।
ਹਾਂਜੀ, harmeet singh ਸੰਧੂ ਇਸ ਟਾਈਮ ਤੇ ਲੋਕਾਂ ਦੀ ਜ਼ੁਬਾਨ ਤੇ ਆਵਾਜ਼ ਆ, ਉਹੀ ਟਾਈਮ ਉਮੀਦਵਾਰ ਜੇਤੂ ਉੱਥੋਂ ਰਹਿਣਗੇ।
ਕੰਮ ਹੋ ਰਹੇ ਨੇ ਲੋਕਾਂ ਦੇ?
ਹਾਂਜੀ, ਹੋ ਰਹੇ ਨੇ। ਜਿਸ ਟਾਈਮ ਤੋਂ ਇਹਨਾਂ ਨੇ ਜ਼ਿੰਮੇਵਾਰ ਹਲਕੇ ਦੀ ਸਾਂਭੀ, ਉਸ ਟਾਈਮ ਤੋਂ ਕੰਮ ਵੀ ਕਰ ਰਹੇ ਨੇ। ਹੋਰ ਇਹਨਾਂ ਦੇ ਜੋ ਵਰਕਰ ਨੇ, ਉਹ ਵੀ ਆਪਣੀ ਇਮਾਨਦਾਰੀ ਨਾਲ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਕੰਮ ਕਰਵਾ ਰਹੇ ਲੋਕਾਂ ਤੋਂ।
ਬਿਲਕੁਲ, ਦੇਖੋ, ਸ਼ਹਿਰ ਦੇ ਜਿਹੜੇ ਨੇ ਇਸ ਵੇਲੇ ਟੈਕਸੀ ਸਟੈਂਡ ਤੇ ਆਪਾਂ ਖੜੇ ਆ, ਇੱਥੇ ਜਿਹੜੇ ਟੈਕਸੀ ਡਰਾਈਵਰ ਨੇ ਉਹ ਸਿਰਫ ਇੱਥੇ ਹੀ ਨਹੀਂ, ਬਾਹਰ ਦੇ ਜਿਹੜੇ ਨੇ ਸ਼ਹਿਰ ਉਹਨਾਂ 'ਚ ਵੀ ਜਾਂਦੇ ਨੇ। ਆਪਣਾ ਆਪਣਾ ਵਿਚਾਰ ਹੈ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਸਮਾਂ ਆਊਗਾ ਉਦੋਂ ਦੱਸਾਂਗੇ ਕਿ ਆਪਾਂ ਵੋਟ ਕਿਹਨੂੰ ਪਾਈ ਹੈ, ਯਾਨੀ ਕਿ ਹਜੇ ਲੋਕ ਆਪਣੇ ਪੱਤੇ ਨਹੀਂ ਖੋਲਣਾ ਚਾਹੁੰਦੇ। ਲੇਕਿਨ ਲੋਕਾਂ ਦਾ ਕਹਿਣਾ ਕਿ ਲੋਕਾਂ ਦੇ ਕੰਮ ਹੋ ਰਹੇ ਨੇ ਤੇ ਕਈਆਂ ਨੇ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਵਾਜ਼ ਦਿੱਤੀ ਹੈ, ਲੇਕਿਨ ਦੂਸਰੇ ਪਾਸੇ ਲੋਕ ਜ਼ਿਆਦਾਤਰ ਜਿਹੜੇ ਨੇ ਚੁੱਪ ਨਜ਼ਰ ਆ ਰਹੇ ਨੇ। ਬਾਊ ਜੀ, ਇੱਥੋਂ ਦੇ ਰਹਿਣ ਵਾਲੇ ਜੀ?
ਮੈਂ ਇੱਥੋਂ ਦਾ ਰਹਿਣ ਵਾਲਾ।
ਕੀ ਇਸ ਵੇਲੇ ਜਿਮਨੀ ਚੋਣਾਂ ਦਾ ਐਲਾਨ ਹੋ ਗਿਆ, ਕਿੱਦਾਂ ਦੇਖਦੇ ਜੇ?
ਹਾਲੇ ਕੋਈ ਪਤਾ ਨਹੀਂ ਲੱਗਦਾ ਜੀ।
ਅੱਛਾ।
ਹਾਲੇ ਲੱਗੂਗਾ ਬਾਅਦ ਚ ਪਤਾ ਕਿ ਜਿੱਤਣਗੇ।
ਕਿਹਨੂੰ ਵੋਟ ਪਾਉਣ ਦੀ ਉਹ ਹੈ ਤੁਹਾਨੂੰ?
ਉਹ ਵੇਖਾਂਗੇ ਜੀ ਕਿਹਨੂੰ ਪਾਉਣੀ ਹੈ, ਉਹਦੇ ਆਪਣੀ ਮਰਜ਼ੀ।
ਅੱਛਾ, ਹਜੇ ਤੱਕ ਨਹੀਂ।
ਹਾਂਜੀ।
ਬਿਲਕੁਲ, ਦੇਖੋ, ਲੋਕ ਇਸ ਤਰ੍ਹਾਂ ਦੱਬੀ ਆਵਾਜ਼ 'ਚ ਜਿਹੜੇ ਨੇ ਹਜੇ ਆਪਣੇ ਪੱਤੇ ਨਹੀਂ ਖੋਲਣਾ ਚਾਹੁੰਦੇ, ਲੇਕਿਨ 11 ਨਵੰਬਰ ਦਾ ਦਿਨ ਹੈ ਜਦੋਂ ਲੋਕ ਆਪਣੇ ਮਤ ਦਾ ਇਸਤੇਮਾਲ ਕਰਨਗੇ। ਕਿਹਨੂੰ ਵੋਟ ਪਾਉਂਦੇ ਨੇ ਇਹ 14 ਨਵੰਬਰ ਨੂੰ ਹੀ ਡਿਕਲੇਅਰ ਹੋਏਗਾ ਕਿ ਲੋਕਾਂ ਨੇ ਕਿਹੜਾ ਆਪਣਾ ਮਨਪਸੰਦ ਕੈਂਡੀਡੇਟ ਚੁਣਿਆ ਹੈ। ਤਰਨਤਾਰਨ ਤੋਂ ਮਨੀਸ਼ ਸ਼ਰਮਾ, Punjab Tak.